ਕੀ ਨਾਂ ਪੁੱਤ ਤੇਰਾ?
ਜੀ ਪ੍ਰਵੀਨ ਕੌਰ ਜੀ ਮੇਰਾ ਨਾਮ।
ਪ੍ਰਵੀਨ, ਬੱਚੇ ਕੌਣ ਦਾਖਲ ਹੈ ਤੁਹਾਡਾ?
ਜੀ ਮੇਰਾ ਛੋਟਾ ਜਿਹਾ ਭਰਾ ਗਾ ਜੀ।
ਕੀ ਹੋ ਗਿਆ ਭਰਾ ਤੇਰੇ ਨੂੰ?
ਜੀ ਪਹਿਲਾਂ ਤਾਂ ਜੀ ਉਹ ਜੀ ਉਹਨੂੰ ਬੁਖਾਰ ਸੀਗਾ ਜੀ, ਫਿਰ ਨਮੂਨੀਆ ਹੋ ਗਿਆ ਜੀ, ਫਿਰ ਜੀ ਉਹਨੂੰ ਇਨਫੈਕਸ਼ਨ ਹੋ ਗਈ ਜੀ, ਫਿਰ ਜੀ ਹੁਣ ਉਹਦਾ ਢਿੱਡ ਫੁੱਲਿਆ ਪਿਆ ਗਾ ਜੀ। ਹੁਣ ਸਾਡਾ ਜੀ ਕੋਈ ਪੈਸੇ ਨਹੀਂ ਦਿੰਦਾ ਗਾ ਜੀ, ਇਲਾਜ ਨਹੀਂ ਕਰਾਉਂਦਾ ਹੈਗਾ ਗਾ ਜੀ।
ਤੇ ਇੱਕ ਮੈਨੂੰ ਦੱਸ ਪੁੱਤ ਕਿ ਕਿੰਨੀ ਉਮਰ ਕਿੰਨੀ ਹੈ ਤੇਰੀ?
ਜੀ ਮੇਰੀ ਨੌਂ ਸਾਲ ਉਮਰ ਹੈ ਜੀ।
ਨੌਂ ਸਾਲ ਦੀ ਉਮਰ ਹੈ। ਤੇ ਭਰਾ ਭਰਾ ਦੀ ਕਿੰਨੀ ਉਮਰ ਹੈ ਤੇਰੇ ਦੀ?
ਜੀ ਅੱਠ ਸਾਲ ਉਮਰ ਹੈ ਜੀ ਉਹਦੀ।
ਤੇਰੇ ਤੋਂ ਛੋਟਾ ਹੈ। ਅੱਛਾ, ਕਿੰਨੇ ਦਿਨ ਹੋ ਗਏ ਪੁੱਤ ਨੂੰ ਬਿਮਾਰ ਹੋਏ ਨੂੰ?
ਜੀ ਉਹਨੂੰ ਦੋ ਮਹੀਨੇ ਹੀ ਹੋ ਗਏ ਜੀ।
ਦੋ ਮਹੀਨੇ ਹੋ ਗਏ। ਅੱਛਾ, ਦੋ ਮਹੀਨੇ ਹੋ ਗਏ ਉਹਨੂੰ ਬਿਮਾਰ ਹੋਏ ਨੂੰ। ਪਾਪਾ ਕੀ ਕੰਮ ਕਰਦੇ ਪੁੱਤ ਤੇਰੇ?
ਜੀ ਉਹ ਤਾਂ ਕੁਛ ਨਹੀਂ ਕਰਦੇ ਗੇ ਜੀ।
ਨਸ਼ਾ ਕਰਦੇ ਪਾਪਾ? ਪਾਪਾ ਕੋਈ ਮਦਦ ਨਹੀਂ ਕਰਦੇ, ਕੋਈ ਇਲਾਜ ਨਹੀਂ ਕਰਵਾਉਂਦੇ ਪਏ ਭਰਾ ਤੇਰੇ ਦਾ? ਅੱਛਾ, ਤੇ ਤੂੰ ਆਪਦੇ ਭਰਾ ਨੂੰ ਬਹੁਤ ਪਿਆਰ ਕਰਦਾ ਹੈ। ਕੀ ਇਹ ਕਿੰਨੇ ਮਤਲਬ ਕੀ ਹੋ ਕੀ ਗਿਆ ਸੀ ਜਿਹੜਾ ਉਹਨੂੰ ਇੰਨਾ ਜ਼ਿਆਦਾ ਤਕਲੀਫ ਹੋ ਗਈ ਪੁੱਤ?
ਜੀ ਉਹ ਜੀ ਉੱਥੇ ਜੀ ਉਹ ਬਿਮਾਰ ਬਹੁਤ ਹੋ ਗਿਆ ਸੀਗਾ ਜੀ, ਅਤੇ ਫਿਰ ਜੀ ਉਹਨੂੰ ਨਮੂਨੀਆ ਹੋ ਗਿਆ ਜੀ, ਫਿਰ ਉਹ ਉਦੋਂ ਵੀ ਵੱਧ ਬਿਮਾਰ ਹੋ ਗਿਆ ਜੀ, ਤਿੰਨ ਚਾਰ ਹਸਪਤਾਲ ਬਦਲ ਲਏ ਜੀ, ਆਰਾਮ ਹੀ ਨਹੀਂ ਆਇਆ ਗਾ ਜੀ।
ਅੱਛਾ, ਤੇ ਹੁਣ ਭਰਾ ਤੇਰਾ ਗੱਲਬਾਤ ਕਰਦਾ ਕੋਈ ਕਿ ਨਹੀਂ ਗੱਲਬਾਤ ਕਰਦਾ? ਜਦ ਹੁਣ ਤੂੰ ਮਿਲੀ ਆ ਆਪਦੇ ਭਰਾ ਨੂੰ ਜਾ ਕੇ?
ਹਾਂਜੀ, ਉਹ ਤਾਂ ਜੀ ਪਾਈਪਾਂ ਪਾਈਆਂ ਵੀਆਂ ਜੀ ਉਹਦੇ ਗਲ 'ਚ ਜੀ।
ਓਹੋ, ਪਾਈਪਾਂ ਪਾਤੀਆਂ ਉਹਨਾਂ ਨੇ ਗਲ ਦੇ ਵਿੱਚ, ਤੇ ਬਿਲਕੁਲ ਨਹੀਂ ਦੇਖਦਾ ਬੋਲਦਾ ਪਿਆ ਉਹ?
ਹਾਂਜੀ। ਸਰ ਜੀ ਦੇਖਦਾ ਤਾਂ ਹੈਗਾ ਗਾ ਜੀ, ਬੋਲਦਾ ਨਹੀਂ ਹੈਗਾ ਗਾ।
ਅੱਛਾ, ਉਹਦਾ ਦਿਲ ਕਰਦਾ ਹੋਣਾ ਤੈਨੂੰ ਬੁਲਾਉਣ ਦਾ?
ਹਾਂਜੀ ਜੀ, ਉਹ ਪਾਈਪ ਦਾ ਕਰਕੇ ਬੋਲਿਆ ਨਹੀਂ ਜਾਂਦਾ ਜੀ, ਗਲ 'ਚ ਪਾਈ ਵੀ ਹੈ ਪਾਈਪ।
ਅੱਛਾ, ਗਲ ਦੇ ਵਿੱਚ ਪਾਈਪ ਪਾਈ ਹੋਈ ਹੈ। ਅੱਛਾ, ਤੇ ਡਾਕਟਰ ਕੀ ਕਹਿੰਦੇ ਪੁੱਤ, ਕੁਝ ਦੱਸਿਆ ਡਾਕਟਰਾਂ ਨੇ?
ਜੀ ਉਹ ਕਹਿੰਦੇ ਜੀ ਪਹਿਲਾਂ ਪੈਸੇ ਲਿਆਓ ਜੀ, ਤਿੰਨ ਚਾਰ ਦਿਨ ਹੋ ਗਏ ਜੀ ਕਹਿੰਦਿਆਂ ਨੂੰ ਵੀ ਦਵਾਈ ਦੇ ਦਿਓ, ਕਹਿੰਦੇ ਪਹਿਲਾਂ ਪੈਸੇ ਲੈ ਕੇ ਆਓ ਫਿਰ ਦਵਾਈ ਦੇਵਾਂਗੇ ਜੀ, ਸਾਡੀ ਕੋਈ ਮਦਦ ਨਹੀਂ ਕਰਦਾ।
ਕੋਈ ਮਦਦ ਨਹੀਂ ਕਰਦਾ? ਪਾਪਾ ਤੇਰੇ ਨਸ਼ਾ ਕਰਦੇ ਆ?
ਹਾਂਜੀ।
ਕਾਹਦਾ ਨਸ਼ਾ ਕਰਦੇ ਆ ਉਹ?
ਜੀ ਉਹ ਜੀ ਦਾਰੂ ਪੀ ਕੇ ਜੀ ਆ ਪੈ ਜਾਂਦੇ ਹੈਗੇ ਜੀ, ਬੋਲਦੇ ਵੀ ਨਹੀਂ ਹੈਗੇ ਗੇ ਜੀ, ਉਹਨਾਂ ਨੂੰ ਤਾਂ ਦੇ ਆਉਂਦੇ ਵੀ ਨਹੀਂ ਹੈਗੇ ਗੇ ਜੀ, ਇੱਥੇ ਦੇਖਭਾਲ ਵੀ ਨਹੀਂ ਕਰਦੇ ਹੈਗੇ।
ਅੱਛਾ, ਤੇਰੇ ਪਾਪਾ ਇੱਥੇ ਆਏ ਨਹੀਂ ਤੇਰੇ ਭਰਾ ਕੋਲੇ? ਉਹ ਤੇਰੇ ਭਰਾ ਨੂੰ ਪਿਆਰ ਨਹੀਂ ਕਰਦੇ ਤੇਰੇ ਪਾਪਾ? ਤੈਨੂੰ ਵੀ ਨਹੀਂ ਕਰਦੇ ਪਿਆਰ?
ਜੀ ਸਾਨੂੰ ਕਰਦੇ ਆ ਗਏ ਜੀ, ਉਹ ਤਾਂ ਸਾਨੂੰ ਜੀ ਬੁਲਾਉਂਦੇ ਨਹੀਂ ਹੈਗੇ, ਦਾਰੂ ਨਾਲ ਡੱਕ ਕੇ ਪੈ ਜਾਂਦੇ ਆ ਜੀ।
ਅੱਛਾ, ਦਾਰੂ ਪੀ ਕੇ ਪੈ ਜਾਂਦਾ। ਤੇ ਤੂੰ ਪੁੱਤ ਕਿੰਨਾ ਪਿਆਰ ਕਰਦੀ ਆਂ ਆਪਦੇ ਭਰਾ ਨੂੰ?
ਜੀ ਮੈਂ ਤਾਂ ਬਹੁਤ ਪਿਆਰ ਕਰਦੀ ਹਾਂ ਜੀ ਆਪਦੇ ਭਰਾ ਨੂੰ।
ਬਹੁਤ ਪਿਆਰ ਕਰਦੀ ਆਂ। ਤੇ ਭਰਾ ਨੂੰ ਇਦਾਂ ਵੇਖ ਕੇ ਦੁੱਖ ਹੁੰਦਾ ਬਹੁਤ?
ਹਾਂਜੀ।
ਕੀ ਆਉਂਦਾ ਮਨ 'ਚ, ਕੀ ਕਹਿੰਦੀ ਹੁੰਦੀ ਵਾਹਿਗੁਰੂ ਨੂੰ?
ਮੈਂ ਕਹਿੰਦੀ ਹੁੰਦੀ ਹਾਂ ਜੀ ਵਾਹਿਗੁਰੂ ਜੀ ਮੇਰਾ ਭਰਾ ਠੀਕ ਹੋ ਜਾਏ।
ਵੀ ਵਾਹਿਗੁਰੂ ਨੂੰ ਕਹਿੰਦੀ ਹੁੰਦੀ ਮੇਰਾ ਭਰਾ ਠੀਕ ਹੋ ਜੇ?
ਬੜਾ ਦਿਲ ਕਰਦਾ ਹੋਣਾ ਉਹਨੂੰ ਬੁਲਾਉਣ ਦਾ, ਹੈ?
ਹਾਂਜੀ।
ਤੇ ਅੱਜ ਭਰਾ ਬੋਲਦਾ ਨਹੀਂ ਪਿਆ ਗਾ, ਗਲ 'ਚ ਪਾਈਪ ਪਾਈ ਹੈ।
ਹਾਂਜੀ।
ਖੇਡਦੇ ਹੁੰਦੇ ਸੀਗੇ ਤੁਸੀਂ ਦੋਨੋਂ ਬਾਹਰ?
ਜੀ।
ਸਕੂਲ ਜਾਂਦੇ ਸੀ ਦੋਨੋਂ ਜਣੇ? ਤੂੰ ਕਿਹੜੀ ਕਲਾਸ 'ਚ ਪੜ੍ਹਦਾ?
ਚੌਥੀ ਬੀ 'ਚ ਜੀ।
ਤੇ ਭਰਾ ਤੇਰਾ?
ਉਹ ਵੀ ਜੀ।
ਤੇ ਪਾਪਾ ਤੇਰਾ ਨਸ਼ਾ ਕਰਦਾ, ਦਾਰੂ ਪੀਂਦਾ ਪਾਪਾ ਤੇਰਾ, ਮਤਲਬ ਉਹ ਤੁਹਾਡੀ ਫਿਕਰ ਨਹੀਂ ਕਰਦਾ। ਤੇ ਫਿਰ ਪੁੱਤ ਘਰੇ ਫਿਰ ਰੋਟੀ ਪਾਣੀ ਕਿੱਦਾਂ ਕੌਣ ਕਰਦਾ ਗਾ?
ਜੀ, ਮੇਰੀ ਦਾਦੀ ਕਰਦੀ ਹੁੰਦੀ ਹੈ ਜੀ।
ਘਰਾਂ 'ਚ ਕੰਮ ਕਰਦੀ ਹੈ?
ਜੀ।
ਤੇ ਮੰਮਾ ਤੇਰੇ?
ਮੰਮਾ ਜੀ ਉਹ ਕੰਮ ਤੇ ਵੀ ਜਾਂਦੇ ਹੁੰਦੇ, ਉਹ ਵੀ ਕੰਮ ਤੇ ਜਾਂਦੇ ਆ।
ਉਹ ਵੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ। ਤੇ ਪੁੱਤ ਹੁਣ ਜਿੰਨੇ ਪੈਸੇ ਸੀ ਸਾਰੇ ਲੱਗ ਗਏ।
ਜੀ, ਹੁਣ ਸਾਡੀ ਕੋਈ ਮਦਦ ਨਹੀਂ ਕਰਦਾ ਹੈਗਾ ਜੀ, ਸਾਡੀ ਸਾਰੇ ਜਣੇ ਮਦਦ ਕਰ ਦਿਓ ਜੀ।
ਕੋਈ ਨਹੀਂ, ਹੋਊਗੀ ਮਦਦ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹੁੰਦੀ ਹੈ? ਕੀ ਕਹਿੰਦੀ ਹੁੰਦੀ ਹੈ ਵਾਹਿਗੁਰੂ ਨੂੰ?
ਮੈਂ ਕਹਿੰਦੀ ਨੇ ਵਾਹਿਗੁਰੂ ਜੀ ਮੇਰਾ ਭਰਾ ਠੀਕ ਹੋ ਜਾਏ।
ਵਾਹਿਗੁਰੂ ਨੂੰ ਕਹਿੰਦੀ ਹੁੰਦੀ ਮੇਰਾ ਭਰਾ ਠੀਕ ਹੋ ਜੇ? ਬਹੁਤ ਪਿਆਰ ਕਰਦੀ ਹੈ ਨਾ ਉਹਦੇ ਭਰਾ ਨੂੰ। ਦੇਖੋ, ਇਸ ਨਿੱਕੀ ਜਿਹੀ ਧੀ ਦੇ ਅੱਥਰੂ ਦੱਸਦੇ ਪਏ ਆ ਕਿਹੜੀ ਇਹੋ ਜਿਹੀ ਭੈਣ ਆ ਜਿਹੜੇ ਆਪਦੇ ਭਰਾ ਨੂੰ ਪਿਆਰ ਨਾ ਕਰਦੀ ਹੋਊਗੀ। ਇੱਕ ਬੱਚੀ ਜਿਹਦੀ ਉਮਰ ਨੌਂ ਸਾਲ ਦੀ ਹੈ, ਆਪਦੇ ਭਰਾ ਦੇ ਇਲਾਜ ਦੇ ਲਈ ਤੁਹਾਡੇ ਅੱਗੇ ਤਰਲੇ ਕਰਦੀ ਪਈ ਹੈ ਵੀ ਮੇਰੇ ਭਰਾ ਦਾ ਇਲਾਜ ਕਰਾ ਦਿਓ, ਮੇਰੇ ਭਰਾ ਤੋਂ ਬਿਨਾਂ ਮੇਰਾ ਕੋਈ ਨਹੀਂ। ਪਿਓ ਆ ਜਿਹੜਾ ਉਹ ਨਸ਼ਾ ਕਰਦਾ ਆ, ਉਹ ਦਾਰੂ ਪੀ ਕੇ ਬੱਚੀ ਕਹਿੰਦੀ ਡੱਕ ਕੇ ਪੈ ਜਾਂਦਾ ਆ, ਉਹ ਸਾਡੀ ਕੋਈ ਸਾਰ ਨਹੀਂ ਲੈਂਦਾ। ਸਾਡੀ ਮਾਂ ਤੇ ਸਾਡੀ ਦਾਦੀ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ, ਫਿਰ ਅਸੀਂ ਰੋਟੀ ਖਾਂਦੇ ਹਾਂ, ਤੇ ਅਸੀਂ ਇਲਾਜ ਕਿੱਥੋਂ ਕਰਵਾਈਏ? ਪੁੱਤ ਹੁਣ ਭਰਾ ਤੇਰੇ ਦੀ ਦਵਾਈ ਬੰਦ ਹੋ ਗਈ ਹੈ?
ਹਾਂਜੀ, ਉਹ ਕਹਿੰਦੇ ਜਿੰਨਾ ਟਾਈਮ ਪੈਸੇ ਨਹੀਂ ਲੈ ਕੇ ਆਉਂਦੇ ਉਨਾ ਟਾਈਮ ਦਵਾਈ ਨਹੀਂ ਲਾਉਂਦੇ ਹੈਗੇ ਅਸੀਂ ਇਹਨੂੰ।
ਉਹ ਕਹਿੰਦੇ ਜਿੰਨਾ ਟਾਈਮ ਤੁਹਾਡੇ ਕੋਲੇ ਪੈਸੇ ਨਹੀਂ ਆਉਂਦੇ ਉਨੇ ਦਿਨ ਅਸੀਂ ਦਵਾਈ ਨਹੀਂ ਲਾਉਣੀ। ਓਹੋ, ਕਿੰਨੇ ਦਿਨ ਹੋ ਗਏ ਦਵਾਈ ਨਹੀਂ ਲੱਗੀ ਉਹਨੂੰ?
ਜੀ, ਤਿੰਨ ਚਾਰ ਦਿਨ ਹੋ ਗਏ ਜੀ।
ਤਿੰਨ ਚਾਰ ਦਿਨ ਹੋ ਗਏ? ਵਾਹਵਾ ਸੀਰੀਅਸ ਆ ਭਰਾ ਤੇਰਾ। ਤੇ ਤੇਰਾ ਦਿਲ ਕਰਦਾ ਵੀ ਉਹ ਤੋਂ ਠੀਕ ਹੋ ਜੇ?
ਹਾਂਜੀ।
ਵੀ ਤੂੰ ਉਹਦੇ ਨਾਲ ਖੇਡਣ ਲੱਗ ਜੇ? ਤੇ ਜਿਹੜਾ ਬੱਚੀ ਦਾ ਭਰਾ ਆ ਬਠਿੰਡੇ ਦੇ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਹੈ। ਹਸਪਤਾਲ ਦਾ ਡਾਕਟਰਾਂ ਨੇ ਕੋਈ ਖਰਚਾ ਨਹੀਂ ਦੱਸਿਆ, ਸਿਰਫ ਦਵਾਈਆਂ ਦਾ ਖਰਚਾ ਦੱਸਿਆ ਹੋਇਆ ਕਿ ਦਵਾਈਆਂ ਦੀ ਲੋੜ ਹੈ, ਤੇ ਉਹ ਦਵਾਈਆਂ ਹੀ ਇਹਦੇ ਭਰਾ ਦੀਆਂ ਪਿਛਲੇ ਤਿੰਨ ਦਿਨ ਤੋਂ ਬੰਦ ਪਈਆਂ ਨੇ। ਹੱਥ ਜੋੜ ਕੇ ਇੰਨੀ ਕੁ ਬੇਨਤੀ ਇਹ ਬੱਚੀ ਕਰ ਰਹੀ ਹੈ, ਮੈਂ ਵੀ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ, ਹੋਰ ਨਹੀਂ ਕੁਝ ਕਰ ਸਕਦੇ ਤੇ ਅੱਜ ਦੀ ਵੀਡੀਓ ਨੂੰ ਸ਼ੇਅਰ ਤਾਂ ਤੁਸੀਂ ਕਰ ਹੀ ਸਕਦੇ ਹੋ। ਜਿੰਨਾ ਹੋ ਸਕਦਾ ਇਸ ਬੱਚੀ ਦੀ ਮਦਦ ਦੇ ਲਈ ਅੱਗੇ ਆਉਣਾ, ਇਹਦੇ ਭਰਾ ਦਾ ਇਲਾਜ ਕਰਾ ਦੇਣਾ। ਭਰਾ ਇਹਦਾ ਵੈਂਟੀਲੇਟਰ ਤੇ ਪਿਆ ਹੋਇਆ ਤੇ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਪਿਆ। ਤੇ ਇਸ ਬੱਚੀ ਦੇ ਭਰਾ ਦਾ ਪੰਜ ਲੱਖ ਵਾਲਾ ਕਾਰਡ ਵੀ ਨਹੀਂ ਬਣਿਆ ਹੋਇਆ ਵੀ ਜਿਹੜਾ ਕਾਰਡ ਬਣਿਆ ਹੋਵੇ ਤੇ ਇਸ ਬੱਚੀ ਦੇ ਭਰਾ ਦਾ ਜਿਹੜਾ ਆ ਉਹ ਇਲਾਜ ਹੋ ਜੇ। ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ, ਜਿੰਨਾ ਹੋ ਸਕਦਾ ਦਸ ਦੀ, ਵੀਹ ਦੀ, ਪੰਜਾਹ ਦੀ, ਸੌ ਦੀ, ਜਿੰਨੀ ਹੋ ਸਕਦਾ ਉਹ ਇਸ ਬੱਚੀ ਦੀ ਮਦਦ ਕਰ ਦਿਓ।